ਆਪਣੇ ਬਾਈ ਜੀ, ਆਪਣੇ ਤੇ ਕਹਿੰਦੇ ਹੁੰਦੇ ਕੈਨੇਡਾ ਤੇ ਆਪਣੇ ਦੇ ਵਿੱਚ ਕੋਈ ਬਾਹਲਾ ਫਰਕ ਤਾਂ ਹੈ ਨਹੀਂ, ਤੇ ਆਹ ਵੀਡੀਓ ਦਾ ਹੀ ਫਰਕ ਆ, ਹਨਾ। ਵੀਡੀਓ ਦਾ ਫਰਕ ਬਾਈ ਜੀ ਮੈਂ ਤਾਂ ਕਹਿ ਰਿਹਾ ਕਿਉਂਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਵੀ ਇੱਕ ਜਿਹੜਾ ਬਜ਼ੁਰਗ ਆ, ਇੱਕ ਸੀਨੀਅਰ ਸਿਟੀਜ਼ਨ ਬੰਦਾ ਜਿਹੜਾ ਹਨਾ, ਉਹ ਪਿੱਛੇ ਘਾਹ ਕੱਟ ਰਿਹਾ ਹਨਾ, ਸਫਾਈ ਕਰ ਰਿਹਾ ਆਪਦੇ ਘਰ-ਬਾਰ ਦੀ, ਆਪਦੇ ਦਰਵਾਜ਼ੇ ਦੀ ਹਨਾ। ਤੇ ਲੋਕ ਬਾਈ ਜੀ ਇੱਥੇ ਸਫਾਈ ਨੂੰ ਇਦਾਂ ਹੀ ਮੇਨਟੇਨ ਕਰਕੇ ਰੱਖਦੇ ਆ। ਲੋਕ ਇਦਾਂ ਹੀ ਜਿਹੜੀ ਇੱਥੇ ਘਰਾਂ ਦੀ ਸਫਾਈ ਕਰਦੇ ਆ। ਘਰਾਂ ਨਾਲੋਂ ਪਹਿਲਾਂ ਬਾਈ ਜੀ ਲੋਕ ਇੱਥੇ ਸੜਕਾਂ ਦੀ ਸਫਾਈ ਕਰਦੇ ਆ, ਤੁਸੀਂ ਇਹ ਗੱਲ ਕਹਿ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਵੀ ਉਹ ਵੀਡੀਓ ਦੇ ਵਿੱਚ ਕਿੱਦਾਂ ਜਿਹੜਾ ਇੱਕ ਬਜ਼ੁਰਗ ਆ ਜਿਹੜਾ ਉਹ ਘਾਹ ਕੱਟ ਰਿਹਾ ਸੜਕ ਦੇ ਨਾਲੋਂ। ਤੇ ਜਿਹੜੇ ਏਰੀਏ ਦੇ ਵਿੱਚ ਆਪਾਂ ਚੱਲ ਰਹੇ ਹਾਂ, ਹੁਣ ਤੁਸੀਂ ਆਹ ਏਰੀਆ ਦੇਖ ਸਕਦੇ ਹੋ ਵੀ ਆਹ ਇੱਕ ਤੁਰਨ ਵਾਲਿਆਂ ਦੇ ਲਈ ਇੱਕ ਰਸਤਾ ਬਣਿਆ ਹੁੰਦਾ ਇੱਥੇ। ਇੱਥੇ ਸਿਰਫ ਬੰਦਾ ਤੁਰ ਸਕਦਾ ਤੇ ਜਾਂ ਕੋਈ ਬੰਦਾ ਸਾਈਕਲ ਵਾਲਾ ਜਿਹੜਾ ਉਹ ਸਾਈਕਲ ਚਲਾ ਸਕਦਾ। ਤੇ ਬਾਕੀ ਸਾਰਾ ਏਰੀਆ ਤੁਸੀਂ ਆਹ ਦੇਖ ਸਕਦੇ ਹੋ, ਸਾਰਾ ਏਰੀਆ ਜਿਹੜਾ ਉਹ ਸਰਕਾਰੀ ਆ। ਤੇ ਬਾਕੀ ਆਹ ਘਰ ਆ, ਬਹੁਤ ਸਾਰੀ ਜਗ੍ਹਾ ਜਿਹੜੀ ਉਹ ਆਪਣੇ ਵਾਲੇ ਜਿਵੇਂ ਰੈਂਪ ਲਾ ਦਿੰਦੇ ਆ ਸੜਕਾਂ ਦੇ ਉੱਤੇ। ਤੇ ਇੱਕ ਘਰ ਦੇ ਮੂਹਰੇ ਜਿਹੜੀ ਨਾ ਬਾਹਲੀ ਤਾਂ ਬਈ 50-50, 60-60 ਫੁੱਟ ਆ ਜਿਹੜੀ ਉਹ ਸੜਕਾਂ ਛੱਡ ਕੇ ਜਿਹੜੀ ਉਹ ਘਰ ਬਾਰ ਆ ਜਿਹੜਾ ਉਹ ਤਿਆਰ ਕੀਤਾ ਹੁੰਦਾ। ਤੇ ਉਹਦੇ ਨਾਲ ਆਹ ਤੁਸੀਂ ਦੇਖ ਸਕਦੇ ਹੋ ਹਨਾ, ਆਹ ਦੇਖ ਲਓ ਹਨਾ ਏਰੀਆ। ਇਹਦੇ ਨਾਲ ਬਾਈ ਜੀ ਜਿਹੜੇ ਲੋਕਾਂ ਦੇ ਜਿਹੜੇ ਕਹਿੰਦੇ ਸਰਕਾਰ ਵੱਲੋਂ ਘਾਹ ਵਗੈਰਾ ਲਾਇਆ ਹੁੰਦਾ, ਤੇ ਆਹ ਘਾਹ ਤੁਹਾਡੇ ਸਾਹਮਣੇ ਸਾਰੇ ਪਾਸੇ ਲੱਗਿਆ ਦਿਖਦਾ ਹਨਾ। ਤੇ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਸਾਰਾ ਕੁਛ ਆ ਜਿਹੜਾ ਤੈਅ ਆ, ਜਿਹੜਾ ਸਾਰਾ ਕੁਛ ਸਫਾਈ ਆ, ਉਹ ਸਰਕਾਰ ਕਰਦੀ ਆ। ਪਰ ਰਿਐਲਿਟੀ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਬਾਈ ਜੀ ਵੀ ਇਹ ਸਾਰੀ ਸਫਾਈ ਵਗੈਰਾ ਸਾਰਾ ਕੁਛ ਆ ਜਿਹੜਾ ਇਹ ਲੋਕ ਕਰਦੇ ਆ ਬਾਈ ਜੀ, ਇੱਥੋਂ ਦੇ ਜਿਹੜੇ ਲੋਕ ਰਹਿੰਦੇ ਆ। ਜਿਹਦਾ ਘਰ ਆ ਬਾਈ ਜੀ, ਪਹਿਲੀ ਗੱਲ ਤਾਂ ਮੈਂ ਉਹ ਕਹਿਣਾ ਵੀ ਜਿਹਦਾ ਘਰ ਹੈਗਾ ਨਾ, ਜਿਹਦਾ ਮੱਥਾ ਲੱਗਦਾ, ਉਹੀ ਆਪਦੇ ਏਰੀਏ ਦੀ ਸਫਾਈ ਕਰਦਾ। ਜਿਵੇਂ ਹੁਣ ਉਹ ਬਜ਼ੁਰਗ ਆ, ਪਿੱਛੇ ਜਿਹੜਾ ਵੀਡੀਓ ਦੇ ਵਿੱਚ ਉਹ ਤੁਸੀਂ ਦੇਖ ਸਕਦੇ ਹੋ ਹਜੇ ਵੀ ਦੂਰ ਤੱਕ ਵੀ ਉਹ ਘਾਹ ਕੱਟ ਰਿਹਾ ਹੈਗਾ, ਤੇ ਉਹ ਆਪਦੇ ਘਰ ਦਾ ਜਿਹੜਾ ਜਿੰਨਾ ਮੱਥਾ ਲੱਗਦਾ, ਉਹ ਘਰ ਦੀ ਸਫਾਈ ਬਾਈ ਜੀ ਕਰੇ ਨਾ ਕਰੇ, ਪਰ ਉਹ ਜਿਵੇਂ ਕਹਿ ਦਈਏ ਵੀ ਇਹ ਸੜਕ ਦੇ ਨਾਲ ਜਿਹੜਾ ਘਾਹ ਲੱਗਦਾ ਹੈਗਾ ਤੇ ਉਹ ਜਿਹੜਾ ਕੱਟ ਕੇ ਜ਼ਰੂਰ ਜਾਊਗਾ ਹਨਾ। ਘਾਹ ਕੱਟਣ ਤੋਂ ਬਾਅਦ ਜਿਹੜੀ ਕੋਈ ਮਾੜੀ ਮੋਟੀ ਘਾਹ ਉੱਡ ਕੇ ਜਿਹੜਾ ਸੜਕ ਤੇ ਡਿੱਗੂਗਾ, ਪਹਿਲਾਂ ਉਹ ਉਹਨੂੰ ਚੱਕੂਗਾ, ਫੇਰ ਚੱਕ ਕੇ ਜਿਹੜਾ ਉਹ ਗੱਟੇ 'ਚ ਪਾ ਕੇ ਬਾਹਰ ਜਿਹੜਾ ਉਹ ਲੈ ਕੇ ਜਾਊਗਾ। ਸੋ ਇਹ ਆ ਬਾਈ ਜੀ ਖਾਸ ਗੱਲਬਾਤ ਕੈਨੇਡਾ ਦੇ ਵਿੱਚ। ਕਹਿੰਦੇ ਹੁੰਦੇ ਵੀ ਕੋਈ ਵੀ ਕੰਟਰੀ ਆਪ ਸੋਹਣੀ ਨਹੀਂ ਬਣਦੀ, ਲੋਕਾਂ ਦੇ ਸਹਿਯੋਗ ਨਾਲ ਉਹ ਜਿਹੜੀ ਕੰਟਰੀ ਸੋਹਣੀ ਬਣਦੀ ਹੁੰਦੀ ਆ। ਪਰ ਆਪਣੇ ਫਰਕ ਸਿਰਫ ਇੰਨਾ ਹੀ ਆ ਵੀ ਆਪਾਂ ਜਿਹੜੀ ਸਫਾਈਆਂ ਭਾਲਦੇ ਆ ਬਾਈ ਜੀ ਸਰਕਾਰ ਤੋਂ, ਹਨਾ। ਆਪਣੇ ਤਾਂ ਇਹ ਹੋ ਜਾਂਦਾ ਵੀ ਜੇ ਕੋਈ ਇਹ ਸਰਕਾਰ ਨੇ ਗਲੀ ਬਣਾਤੀ, ਜੇ ਕੋਈ ਸਰਕਾਰ ਨੇ ਕੋਈ ਘਰ ਬਣਾਤਾ ਹਨਾ, ਜਾਂ ਕੋਈ ਸਰਕਾਰ ਨੇ ਸੜਕ ਬਣਾਤੀ, ਤਾਂ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਯਾਰ ਸਰਕਾਰੀ ਬੰਦਾ ਹੀ ਆ ਕੇ ਉਹਦੀ ਸਫਾਈ ਕਰਕੇ ਜਾਵੇ। ਜਾਂ ਆਪਣੇ ਤਾਂ ਇਹ ਹੋ ਜਾਂਦਾ ਵੀ ਮਿੱਟੀ ਜਿਹਨੇ ਲਾਹਤੀ ਬਈ, ਉਹ 10-10 ਦਿਨ ਸੜਕ ਦੇ ਵਿੱਚੋਂ ਮਿੱਟੀ ਨਹੀਂ ਚੱਕਦਾ। ਸੋ ਬਾਈ ਜੀ, ਇਹਨਾਂ ਦੇਸ਼ਾਂ ਦੇ ਵਿੱਚੋਂ ਆਪਾਂ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਣੀ ਵੀਡੀਓ ਦਿਖਾਉਣ ਦਾ ਮਕਸਦ ਹੈ ਵੀ ਇਹਨਾਂ ਦੇਸ਼ਾਂ ਦੇ ਵਿੱਚੋਂ ਆਪਾਂ ਨੂੰ ਇੱਕ ਐਜੂਕੇਸ਼ਨ ਲੈਣੀ ਚਾਹੀਦੀ ਹੈ ਵੀ ਜ਼ਰੂਰੀ ਨਹੀਂ ਹੈਗਾ ਵੀ ਸਰਕਾਰ ਨੇ ਹੀ ਸਾਰਾ ਤੁਹਾਡਾ ਸਿਸਟਮ ਆ ਜਿਹੜਾ ਹਨਾ, ਸਰਕਾਰ ਨੇ ਹੀ ਜਿਹੜੇ ਨੇ ਬਣਾ ਤੇ ਉਸੇ ਨੇ ਸਾਂਭਣਾ। ਸੋ ਆਪਣੇ ਅਧਿਕਾਰਾਂ ਦੀ ਗੱਲ ਤਾਂ ਜ਼ਰੂਰ ਕੀਤੀ ਜਾਂਦੀ ਹੈ, ਪਰ ਫਰਜ਼ਾਂ ਦੀ ਨਹੀਂ ਕੀਤੀ ਜਾਂਦੀ। ਫਰਜ਼ ਬਾਈ ਜੀ ਆਹੀ ਹੁੰਦੇ ਆ ਵੀ ਤੁਸੀਂ ਆਪਦਾ ਆਲਾ ਦੁਆਲਾ ਸਾਫ਼ ਰੱਖੋ। ਸੋ ਇਹਨਾਂ ਗੱਲਾਂ ਤੋਂ ਬਾਈ ਜੀ ਸਿੱਖਿਆ ਲੈ ਕੇ ਜਿਹੜਾ ਹਰੇਕ ਬੰਦਾ ਆਪਦੇ ਘਰ ਦੀ ਜਿਹੜੀ ਬਾਹਰ ਸਫਾਈ ਬਾਅਦ ਚ ਤੇ ਪਹਿਲਾਂ ਬਾਹਰ ਦੀ ਸਫਾਈ ਕਰੇ, ਤਾਂ ਮੈਨੂੰ ਲੱਗਦਾ ਵੀ ਬਾਹਲਾ ਵਧੀਆ ਹੋਊਗਾ। ਐਦਾਂ ਦੀਆਂ ਬਾਈ ਜੀ ਹੋਰ ਵੀਡੀਓ ਦੇਖਣ ਦੇ ਲਈ ਪੇਜ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਜੀ ਆਪਣੇ ਲੋਕਾਂ ਨਾਲ, ਆਪਣੇ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ।